ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਕੇਂਦਰ ਦੀ ਬੀਜੇਪੀ ਸਰਕਾਰ ਜਿਹੜੀ ਹੈ, ਜਿਹੜੀ ਮਨਰੇਗਾ ਦੇ ਵਿੱਚ ਸੋਧਾਂ ਕਰਕੇ ਇੱਕ ਨਵਾਂ ਬਿੱਲ ਜਿਹੜੀ ਲੋਕ ਸਭਾ ਦੇ ਵਿੱਚ ਲੈ ਕੇ ਆਈ ਹੈ, ਜੀ ਰਾਮ ਜੀ, ਔਰ ਜਿਹੜਾ ਗਰੀਬਾਂ ਦੇ ਮੂੰਹ ਚੋਂ ਬੁਰਕੀ ਕੱਢਣ ਵਾਲਾ ਕੰਮ ਜਿਹੜਾ ਬੀਜੇਪੀ ਨੇ ਕੀਤਾ, ਸਾਰੇ ਦੇਸ਼ ਦੇ ਕਰੋੜਾਂ ਮਜ਼ਦੂਰਾਂ ਨੂੰ, ਗਰੀਬਾਂ ਨੂੰ, ਦਲਿਤ ਭਾਈਚਾਰੇ ਲਈ ਉਹਨਾਂ ਦੇ ਪੇਟ ਦੇ ਉੱਤੇ ਇੱਕ ਲੱਤ ਮਾਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਇਸ ਵੇਲੇ ਜਦੋਂ ਸਾਰੀਆਂ ਪਾਰਟੀਆਂ ਬੀਜੇਪੀ ਦੇ ਇਸ ਗਰੀਬ ਵਿਰੋਧੀ ਬਿੱਲ ਦਾ, ਜਿੱਦਾਂ ਬੀਜੇਪੀ ਨੇ ਕਿਸਾਨ ਵਿਰੋਧੀ ਬਿੱਲ ਲਿਆਂਦੇ ਸੀਗੇ, ਉਦਾਂ ਹੀ ਇਹ ਮਜ਼ਦੂਰ ਵਿਰੋਧੀ ਬਿੱਲ ਜਿਹੜਾ, ਗਰੀਬ ਵਿਰੋਧੀ ਜਿਹੜਾ ਬਿੱਲ ਹੈ, ਜਿਹੜਾ ਉਹ ਲੈ ਕੇ ਆਏ ਆ, ਇਹਦੇ ਖਿਲਾਫ ਸਾਰਾ ਦੇਸ਼ ਜਿਹੜਾ ਆਵਾਜ਼ ਬੁਲੰਦ ਕਰ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਇਸ ਬਿੱਲ ਦਾ ਲੋਕ ਸਭਾ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਡਟਵਾਂ ਵਿਰੋਧ ਕਰ ਰਹੀ ਹੈ ਔਰ ਬਾਹਰ ਵੀ ਅਸੀਂ ਸੜਕਾਂ ਤੇ ਜਾਣ ਲਈ ਬਿਲਕੁਲ ਤਿਆਰ ਹਾਂ। ਪਰ ਇੱਕ ਜਿਹੜੀਆਂ ਚੀਜ਼ਾਂ ਪੋਲੀਟੀਕਲੀ ਵੇਖਣ ਨੂੰ ਮਿਲ ਰਹੀਆਂ ਨੇ, ਮੈਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬੀਤੇ ਕੱਲ ਜਦੋਂ ਬੀਜੇਪੀ ਦੇ ਇਸ ਬਿੱਲ ਦੇ ਖਿਲਾਫ ਵਿਧਾਨ ਸਭਾ ਨੇ ਬਿੱਲ ਪਾਸ ਕੀਤਾ, ਕੇਂਦਰ ਦਾ ਉਹ ਬਿੱਲ ਰੱਦ ਕੀਤਾ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ ਉਹ ਇਹ ਸੰਕੇਤ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੰਦਰ ਖਾਤੇ ਬੀਜੇਪੀ ਦੇ ਨਾਲ ਜਿਹੜਾ ਸਮਝੌਤਾ ਕੀਤਾ, ਉਹ ਕੱਲ ਸਪਸ਼ਟ ਤੌਰ ਤੇ ਨਜ਼ਰ ਆਇਆ। ਅਕਾਲੀ ਦਲ ਦੇ ਤਿੰਨ ਮੈਂਬਰ ਸਨ ਵਿਧਾਨ ਸਭਾ ਦੇ ਵਿੱਚ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ, ਜਿਹੜੇ ਮੁੜ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ, ਮਨਪ੍ਰੀਤ ਐਲੀ ਜੀ, ਉਹ ਅਕਾਲੀ ਦਲ ਨੂੰ, ਸੁਖਬੀਰ ਬਾਦਲ ਦੇ ਅਕਾਲੀ ਦਲ ਨੂੰ ਕਦੇ ਦਾ ਛੱਡ ਚੁੱਕੇ ਹੈ, ਔਰ ਉਹਨਾਂ ਦੇ ਇੱਕ ਹੀ ਅਕਾਲੀ ਦਲ ਦਾ ਮੈਂਬਰ ਸੀ ਗੁਰਦੀਪ ਕੌਰ ਮਜੀਠੀਆ ਜੀ, ਸਾਡੀ ਭੈਣ, ਉਹਦਾ ਕੱਲ ਗੈਰ ਹਾਜ਼ਰ ਰਹਿਣਾ, ਵਿਧਾਨ ਸਭਾ ਦੇ ਵਿੱਚ ਆ ਕੇ ਬੀਜੇਪੀ ਦੇ ਖਿਲਾਫ ਜਾਂ ਅਕਾਲੀ ਦਲ ਦਾ ਸਟੈਂਡ ਸਪਸ਼ਟ ਨਾ ਕਰਨਾ, ਇਹ ਸਿੱਧਾ ਇਸ਼ਾਰਾ ਹੈ ਕਿ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਵੀ ਇਸ ਗਰੀਬਾਂ ਦੇ ਵਿਰੁੱਧ, ਦਲਿਤ ਭਾਈਚਾਰੇ ਦੇ ਵਿਰੁੱਧ ਜਿਹੜਾ ਇਹ ਬਿੱਲ ਆ ਰਿਹਾ, ਉਸ ਬਿੱਲ ਦੀ ਹਮਾਇਤ ਕਰ ਰਿਹਾ ਅਕਾਲੀ ਦਲ।